ਲੋ ਜੀ, ਪਹੁੰਚ ਚੁੱਕੇ ਹਾਂ ਅਗਲੇ ਬੋਰ ਤੇ ਆਪਾਂ।
ਪਿੰਡ ਗੁਰਸੇ ਮਾਜਰਾ।
ਦੱਸੋ ਜੀ।
ਪਿੰਡ ਗੁਰਸੇ ਮਾਜਰਾ, ਜਿਲ੍ਹਾ ਰੋਪੜ। ਆ ਬਾਈਆਂ ਦਾ ਬੋਰ ਚੈੱਕ ਕਰਨਾ ਹੈਗਾ ਉਰੇ, ਜਿਹੜਾ ਕਿ ਪਾਣੀ ਇਹਦਾ ਘੱਟ ਹੈਗਾ, 150 ਵਾਲਾ ਬੋਰ ਹੈਗਾ ਇਹ, ਤੇ ਫੈਂਟਰ ਪਤਾ ਨਹੀਂ ਜੋ ਵੀ ਹੈਗਾ ਚੋਕ ਹੈ, ਉਹ ਆਪਾਂ ਨੇ ਚੈੱਕ ਕਰਨਾ ਅੱਜ।
ਬਾਕੀ ਆਪਾਂ ਚੈੱਕ ਕਰਕੇ ਦੇਖਦੇ ਹਾਂ ਜੀ ਕੀ ਗੱਲਬਾਤ ਹੈ ਜੀ। ਤੇ ਆਪਣੇ ਕੈਮਰਾਮੈਨ ਨੇ ਕੈਮਰਾ ਛੱਡਤਾ।
ਕਿੰਨੇ ਦੀ ਇਹ ਮੋਟਰ?
ਲੋ ਜੀ, ਕੈਮਰਾ ਦਿੱਤਾ ਛੱਡ।
ਹੈ?
7.5 ਦੀ। ਵੈਸੇ ਕਨੈਕਸ਼ਨ ਦੱਸਦਾ, ਹੁਣ ਮੈਂ 10 ਦੀ ਪਾਉਣੀ।
ਤੁਹਾਡਾ ਨਾਮ ਕੀ ਹੈ ਜੀ?
ਕੁਲਦੀਪ ਸਿੰਘ।
ਸਨ ਆਫ ਜੀ?
ਸਨ ਆਫ ਹਜ਼ਾਰਾ ਸਿੰਘ।
ਮੋਬਾਈਲ ਨੰਬਰ ਜੀ?
70879।
7066427। ਠੀਕ ਹੈ ਜੀ। ਚਲੋ ਜੀ।
ਛੱਡੋ ਜੀ।
ਸੋਰਾ ਤੁਹਾਡੇ ਬਾਹਲਾ ਇੱਧਰ ਜੀ ਹੈ ਨਾ ਜੀ, ਆਹ ਲਾਲ ਜਿਹਾ।
ਨਹੀਂ ਹੈ ਥੋੜਾ ਜ਼ਿਆਦਾ।
ਜਿਹੜਾ ਗੋਪਾਲ ਕੌਰ ਗਏ ਤੇ ਉਹਨੂੰ 3 ਸਾਲ ਹੋ ਗਏ ਮੈਂ ਕਹਿੰਦਾ ਜੀ ਬੋਰ ਨੂੰ ਕਰੇ ਨੂੰ।
ਅੱਛਾ, ਬੰਦ ਕਰ ਗਿਆ। ਹਾਂ।
ਪਾਣੀ ਆਇਆ ਨਹੀਂ ਹਲੇ?
ਕੱਲ੍ਹ ਕੱਢੀ ਦੀ ਮੋਟਰ ਹੀ ਹੈ।
ਹੁਣ ਆਇਆ ਪਾਣੀ, ਮੈਂ ਕਹਿੰਦਾ ਹੈਂ।
ਕਿੰਨਾ ਹੋ ਗਿਆ ਬਾਈ? ਉੱਥੇ ਹੁਣ 90 ਤੇ ਆਇਆ।
ਫਰਕ ਉੱਥੇ ਉੱਚਾ ਜੀ, ਇੱਥੇ ਥੋੜਾ ਨੀਵਾਂ।
ਸਾਡਾ ਹੀ ਨਹੀਂ।
ਫਰਕ ਹੈ।
ਚਲੋ ਜਾਣ ਦੀ।
75 ਫੁੱਟ ਪਾਣੀ ਆਇਆ ਕੱਲ੍ਹ।
ਹੈਂ?
75 ਤੇ ਨਾਲਾ ਵੀ ਦੇਖੀ।
ਕੱਲ੍ਹ ਨਾਲਾ ਨਿਕਲ ਦੇਖਿਆ।
ਕੱਲ੍ਹ ਵੀ ਦੇਖੀ ਨਹੀਂ ਹੈਗਾ।
ਉੱਥੇ 90 ਤੇ ਹੁੰਦਾ ਆਪਣੇ, ਆਪਣੇ 90 ਤੇ ਆ।
ਹਾਂ ਜੀ, ਹਾਂ ਜੀ। ਉੱਥੇ ਅਚਾਨ ਦਾ ਫਰਕ ਹੈ ਇੱਧਰ ਨੂੰ। ਆ ਤੱਕ ਤਾਂ ਪਾਣੀ ਬਹੁਤ ਹੈ ਇੱਥੇ ਤਾਂ।
ਤਾਂ ਪਾਣੀ ਬਹੁਤ ਹੈ।
ਹਾਂ।
ਇਹ ਵੀ ਉਮੀ ਕਰਦੀ।
ਹਾਂ, ਇਹ ਵੀ ਥੋੜ੍ਹਾ ਥੋੜ੍ਹਾ ਪਾਣੀ ਕੱਢ ਜਾਂਦੀ, ਬਸ ਛੱਡਦੀ ਫਿਰ ਘਟ ਜਾਂਦੀ ਹੈ।
ਪਹਿਲਾਂ ਜ਼ਿਆਦਾ ਕੱਢਦੀ ਹੈ, ਥੋੜ੍ਹਾ ਘਟ ਜਾਂਦੀ ਫਿਰ।
ਅੱਧਾ ਕੁ ਪਾਣੀ ਕੱਢਦੀ ਜਾਣੀ ਅੱਧੀ।
ਅੱਧੀ ਨਾਲ ਕੱਢ ਦਿੰਦੀ ਤਾਂ।
ਤੇਰਾ ਪੁੱਜ ਗਿਆ? ਜਾਂਦਾ ਆ ਜਾਂ
25 ਦੀ ਮੋਟਰ ਤਾਂ ਨਹੀਂ ਚੱਲਦੀ ਤੁਹਾਡੇ ਢੋਲ ਤੇ, 20 ਦੀ ਜਾਂ 25 ਦੀ?
ਮਿਲ ਜੂਗਾ ਇਹਦੇ ਵੀ 25 ਮੋਟਰ ਦਾ।
ਇੱਥੇ? ਇਹਦੇ ਚ ਪਾਉਣ ਵਾਸਤੇ?
ਹਾਂਜੀ।
ਕਿਰਾਏ ਪਰ ਮਿਲਣੀ ਯਾਰ।
ਮਿਲ ਜਾਊਗਾ, ਪਤਾ ਕਰਦਾ ਜੀ। ਟਰੈਕਟਰ ਕਰਾ ਦੀ ਠੋਕਾ। ਲੈ ਕੇ ਲਿਆਗਾ।
10 ਦਿਨ ਬਾਅਦ।
ਫੈਂਟਰ ਚੋਕ ਹੈ ਇਹਦਾ।
ਹੈਂ?
ਫੈਂਟਰ ਤਾਂ ਚੋਕ ਹੀ ਹੈ। ਹੌਲੀ ਕਰੀਂ ਮਾੜਾ ਜਿਹਾ। ਆਹ ਫੈਂਟਰ ਹੀ ਹੈ ਜਿੱਥੇ ਰੇਤਾ ਲੱਗਿਆ ਪਿਆ ਹੈ। ਚੱਲ।
ਇਹ ਨਾਲ ਨਾਲ ਰੇਤਾ ਲੱਗਿਆ ਸਾਰਾ ਹੀ।
ਹਾਂ ਜੀ ਹਾਂ, ਰੇਤੇ ਦੇ ਉੱਤੇ ਪਰਤ ਬਣੀ ਪਈ ਆ, ਸੋਰਾ ਇਹ। ਬਜਰੀ ਬੁਜਰੀ ਕੁਛ ਪਾਇਆ ਤਾਂ ਨਹੀਂ ਹੋਇਆ ਬੋਰਚੇ ਚ?
ਬਈ ਭਾਈ ਬਾਹਰਲਾ ਪਾਸਾ।
ਹੈਂ?
ਬਾਹਰ ਬਜਰੀ ਹੋਈ ਹੁੰਦੀ ਆ,
ਬਈ ਹੁੰਦੀ ਬਾਹਰਲਾ ਪਾਸਾ ਹੁੰਦੀ,
ਵਿੱਚ ਵਿੱਚ ਵਿੱਚ।
ਵਿੱਚ ਨਹੀਂ ਹੁੰਦੀ।
ਵਿੱਚ ਨਹੀਂ ਹੈ।
ਹੌਲੀ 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 ਚੱਲ ਬਾਈ, ਹੌਲੀ।
ਤਾਂ ਰੇਤਾ ਹੀ ਆ।
ਇੱਥੇ ਬੜਾ ਜੰਮਿਆ। ਰੋਕ ਕਿੰਨਾ ਹੋ ਗਿਆ? ਉਹੀ 153।
ਥੱਲੇ ਲੱਗ ਗਿਆ।
155 ਦਾ ਮੋਟਰ ਦੀ ਬਾਈ ਨਾਲੇ।
45 ਸਮਝ ਲਓ ਮੁੱਕੇ।
ਅੱਛਾ।
ਲਓ ਜੀ, ਬੋਰ ਹੋ ਚੁੱਕਿਆ ਚੈੱਕ ਤੇ ਆਪਣਾ ਕੈਮਰਾਮੈਨ ਕੱਢ ਰਿਹਾ ਕੈਮਰਾ ਬਾਹਰੇ।
ਆਪਾਂ ਬਾਕੀ ਇਹਦੀ ਕਾਰਵਾਈ ਹੁਣ ਤੇ ਇਹ ਤਸੱਲੀ ਹੋ ਗਈ ਆਪਾਂ ਨੂੰ ਵੀ ਆਹ ਬੋਰ ਦੀ ਹੋਏਗੀ।
ਉਹ ਕਿਆ ਹੀ
ਤੇ 150 ਫੁੱਟ ਵਾਲਾ ਬੋਰ ਹੈ ਇਹ ਵੀ।
ਪ੍ਰੋਬਲਮ ਇਹਦੇ ਵਿੱਚ ਇੱਕ ਤਾਂ ਸੋਰਾ ਹੈ ਜ਼ਿਆਦਾ ਕਾਰਨ ਫੈਂਟਰ ਬਣਦੀ ਨਹੀਂ
ਤੇ ਹੁਣ ਆਪਾਂ ਕਰਦੇ ਹਾਂ ਇਕੱਠੀ ਤਾਰ
ਇਹਦੇ ਵਿੱਚ ਆਪਾਂ ਨੂੰ ਕੈਵਿਟੀ ਕਰਨੀ ਪਊਗੀ।
ਤੇ ਗਾਹਾਂ ਦਾ ਪ੍ਰੋਸੈਸ ਦਿਖਾਉਣੇ ਆ ਤੁਹਾਨੂੰ ਬਾਅਦ ਚੋਂ। ਲਓ ਜੀ, ਸਮਾਨ ਦਿੱਤਾ ਸਾਂਭ ਤੇ ਹੁਣ ਆਪਾਂ ਕਰਦੇ ਹਾਂ ਆਪਣੇ ਮਿਸਤਰੀ ਨਾਲ ਗੱਲ।
ਮੋਟਰ ਪਈ ਦੂਜੀ ਨਾ ਮੋਟਰ ਜਾਣੇ ਲਾ ਜਾਣੇ
2 ਦਿਨ ਤਾਂ ਹਜੇ ਉੱਦਾਂ ਲੱਗ ਜਾਣੇ ਉਹ।
ਕਾਨੂੰ।
ਬੋਰ ਹੈਗਾ 9 ਇੰਚੀ
ਸੋਣੀ ਦਿੱਤੀ ਲਾ।
ਆ ਭਾਈਆਂ ਦਾ ਬੋਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਅਸੀਂ ਇਹ ਬੋਰ ਚੈੱਕ ਕਰ ਲਿਆ ਆਪਾਂ ਤੇ ਤਕਰੀਬਨ ਬੋਰ 100 150 ਫੁੱਟ ਵਿਹਲਾ ਹੈਗਾ ਬੋਰ ਤੇ ਇਹ 'ਚ ਵੀ ਉਹੀ ਦਿੱਕਤ ਹੈ, ਪਾਣੀ ਸੋਰਾ ਜ਼ਿਆਦਾ ਹੋਣ ਕਾਰਨ ਫੈਂਟਰ ਸਾਰੇ ਬੰਦ ਨੇ। ਆਪਾਂ ਨੇ ਇਹਦੀ ਵੀ ਕੈਵਿਟੀ ਕਰਨੀ ਜੀ। ਕੈਵਿਟੀ ਕਰਨ ਤੋਂ ਬਾਅਦ ਆਪਾਂ ਇਹਦਾ ਮੋਟਰ ਪਾ ਕੇ ਇਹਨਾਂ 'ਚ ਰੇਤਾ ਕੱਢ ਕੇ ਚਲਾਉਣੀ ਹੈ ਜੀ। ਬੋਰ ਪਾਣੀ ਮੰਨ ਲਓ ਜਮ੍ਹਾਂ 2-2.5 ਇੰਚੀ ਪਾਣੀ ਹੈਗਾ ਤਾਂ ਇਹਦਾ ਪਾਣੀ ਫੁੱਲ ਕਰਨਾ ਹੈ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਇਲ ਨੰਬਰ ਹੈਗਾ 9781754490।
ਠੀਕ
ਕੰਮ ਕਰਨ ਲਈ ਸੰਪਰਕ ਕਰੋ। YouTube 'ਤੇ ਸਾਡਾ ਚੈਨਲ ਬਣਿਆ Mukhtiar namol ਦੇ ਨਾਂ 'ਤੇ ਜੀ, ਉਹਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।
ਠੀਕ ਹੈ ਜੀ। ਤੇ ਕੰਮ ਗਿਆ ਨਿਬੜ ਬਈ ਇੱਥੋਂ ਤੇ ਹੁਣ ਆਪਾਂ ਪਾਵਾਂਗੇ ਚਾਲੇ ਗਾਹਾਂ।